ਸਿੱਧੂ ਮੂਸੇਵਾਲਾ ਇੱਕ ਆਲਵੇਜ਼ ਗੱਲ ਕਹਿੰਦਾ ਹੁੰਦਾ ਸੀ ਵੀ ਲੈਜੈਂਡਸ ਨੈਵਰ ਡਾਈ, ਤੇ ਇਹ ਗੱਲ ਅੱਜ ਬਿਲਕੁਲ ਸੱਚੀ ਹੋ ਗਈ ਆ ਕਿ ਅੱਜ ਸਵੇਰੇ ਹੀ ਸਿੱਧੂ ਮੂਸੇਵਾਲੇ ਦੇ ਪਾਪਾ ਸਰਦਾਰ Balkaur Singh ਸਿੱਧੂ ਨੇ ਆਪਣੇ ਇੰਸਟਾਗ੍ਰਾਮ ਉੱਪਰ ਪੋਸਟ ਪਾਈ ਤੇ ਜਿਵੇਂ ਕਿ ਸਾਰੀ ਦੁਨੀਆ ਨੂੰ ਪਹਿਲਾਂ ਹੀ ਪਤਾ ਸੀ ਕਿ ਮਾਰਚ ਵਿੱਚ ਸਿੱਧੂ ਮੂਸੇਵਾਲੇ ਦੇ ਘਰ ਇੱਕ ਬੱਚੇ ਦਾ ਜਨਮ ਹੋਣ ਵਾਲਾ ਹੈ, ਤੇ ਅੱਜ ਉਹ ਖੁਸ਼ਖਬਰੀ ਉਹਨੇ ਸਾਰੇ ਪਰਿਵਾਰ ਦੇ ਨਾਲ ਸਾਂਝੀ ਕੀਤੀ। ਤੇ ਉਹਨੇ ਸਪੈਸ਼ਲ ਲਿਖਿਆ, ਸ਼ੁਭਦੀਪ ਨੂੰ ਚਾਹੁਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕੇ ਪਰਿਵਾਰ ਤੰਦਰੁਸਤ ਹੈ ਤੇ ਸਾਰੇ ਸ਼ੁਭ ਚਿੰਤਕਾਂ ਦਾ ਅਥਾਹ ਪਿਆਰ ਲਈ ਅਸੀਂ ਸ਼ੁਕਰਗੁਜ਼ਾਰ ਹਾਂ। ਤੇ ਇਹ ਖਬਰ ਸੁਣ ਕੇ ਹੀ ਫੈਨਸ ਖੁਸ਼ੀ ਦੇ ਵਿੱਚ ਬਹੁਤ ਜ਼ਿਆਦਾ ਦੁਆਵਾਂ ਦੇ ਰਹੇ ਆ ਤੇ ਕਮੈਂਟਸ ਕਰ ਰਹੇ ਆ ਲਗਾਤਾਰ। ਜੇ ਆਪਾਂ ਗੱਲ ਕਰੀਏ ਤਾਂ ਪਹਿਲੇ ਪੰਤਾਲੀ ਮਿੰਟ ਵਿੱਚ ਹੀ ਪਚਵੰਜਾ ਹਜ਼ਾਰ ਦੇ ਕਰੀਬ ਕਮੈਂਟਸ ਇਸ ਪੋਸਟ ਦੇ ਉੱਪਰ ਹੋ ਚੁੱਕਿਆ ਤੇ ਆਰਟਿਸਟ ਵੀ ਇਸ ਚੀਜ਼ ਲਈ ਵੱਧ ਤੋਂ ਵੱਧ ਸ਼ੇਅਰ ਕਰ ਰਹੇ ਆ। ਗਿੱਲ ਰੌਂਤੇ ਨੇ ਤਾਂ ਸਪੈਸ਼ਲ ਫੋਟੋ ਪਾ ਕੇ ਤੇ ਇੱਕ ਬਹੁਤ ਸੋਹਣੀਆਂ ਲਾਈਨਾਂ ਦੇ ਨਾਲ ਲਿਖਿਆ। ਗਿੱਲ ਰੌਂਤੇ ਜੀ ਨੇ ਲਿਖਿਆ, ਕਹਿੰਦਾ ਮੌਤ ਪਿੱਛੋਂ ਜ਼ਿੰਦਗੀ ਇਹ ਫੇਰ ਤੇਗਾ ਤਣੂਗੀ, ਮੌਤ ਪਿੱਛੋਂ ਜ਼ਿੰਦਗੀ ਇਹ ਫੇਰ ਤੇਗਾ ਤਣੂਗੀ, ਘਾਹ ਉੱਗੇ ਚੁੱਲ੍ਹਿਆਂ 'ਤੇ ਫੇਰ ਦੇਗ ਬਣੂਗੀ, ਘਾਹ ਉੱਗੇ ਚੁੱਲ੍ਹਿਆਂ 'ਤੇ ਫੇਰ ਦੇਗ ਬਣੂਗੀ। ਸਾਡੇ ਵੱਲੋਂ ਵੀ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਤੋਂ ਉਹਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਿੱਧੂ ਮੂਸੇਵਾਲੇ ਵਾਂਗੂ ਉਹਦਾ ਛੋਟਾ ਵੀਰ ਵੀ ਜ਼ਿੰਦਗੀ ਦੇ ਵਿੱਚ ਤੰਦਰੁਸਤੀਆਂ ਮਾਣੇ ਤੇ ਬਹੁਤ ਹੀ ਉਚਾਈਆਂ ਤੇ ਬੁਲੰਦੀਆਂ 'ਤੇ ਪਹੁੰਚੇ ਤੇ ਸਿੱਧੂ ਦੇ ਚਾਹੁਣ ਵਾਲਿਆਂ ਨੂੰ ਸਿੱਧੂ ਵਰਗਾ ਇੱਕ ਹੋਰ ਬਹੁਤ ਵੱਡਾ ਆਰਟਿਸਟ ਮਿਲੇ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।